ਵਾਹਿਗੁਰੂ ਜੀ ਕੀ ਫਤਿਹ। ਮੈਂ ਧਿਆਨ ਸਿੰਘ, ਪਿੰਡ ਹਾਜੀਪੁਰ। ਹਾਂਜੀ, ਟਰੱਕ ਯੂਨੀਅਨ ਦੁੱਧਨਸਾਧਾਂ ਦੇ ਪ੍ਰਧਾਨ ਬਣੇ ਜੀ। ਹਡਾਣਾ ਸਾਹਿਬ ਨੇ ਆਪਾਂ ਨੂੰ ਬਣਾਇਆ ਜੀ, ਵਧੀਆ ਠੀਕ ਹੈ। ਆਪਦਾ ਜੋ ਵੀ ਹੈਗਾ ਨਿਭਾ ਰਹੇ ਹਾਂ। ਅਸੀਂ ਲੋਹੜੀ ਨਵੇਂ ਸਾਲ ਦਾ ਤਿਉਹਾਰ ਅੱਜ ਯੂਨੀਅਨ 'ਚ ਮਨਾਇਆ ਹੈ। ਸਾਰੇ ਟਰੱਕ ਆਪਰੇਟਰਾਂ ਨੇ, ਡਰਾਈਵਰਾਂ ਨੇ, ਸਾਰਿਆਂ ਨੇ ਅਸੀਂ ਬਹਿ ਕੇ ਵਧੀਆ ਤਰ੍ਹਾਂ ਜੀ ਨਵੇਂ ਸਾਲ ਦੀਆਂ ਖੁਸ਼ੀਆਂ ਤੇ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਹੋਣ ਜੀ ਸਾਰਿਆਂ ਨੂੰ, ਵਧੀਆ ਆਵੇ ਨਵਾਂ ਸਾਲ।
ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਡੇ ਹੁਣ ਨਵੇਂ ਬਣੇ ਟਰੱਕ ਯੂਨੀਅਨ ਦੇ ਪ੍ਰਧਾਨ ਧਿਆਨ ਸਿੰਘ ਜੀ ਹਾਜੀਪੁਰ, ਜਿਨ੍ਹਾਂ ਦੇ ਸਦਕੇ ਹੇਠ ਹੁਣ ਸਾਨੂੰ ਬਹੁਤ ਪਹਿਲਾਂ ਬਹੁਤ ਸਾਨੂੰ ਪਰੇਸ਼ਾਨੀਆਂ ਆ ਰਹੀਆਂ ਤੀਆਂ, ਜਿਨ੍ਹਾਂ ਕਰਕੇ ਜਦੋਂ ਦੇ ਉਹ ਬਣੇ ਨੇ, ਹੁਣ ਉਹ ਸਾਰੀਆਂ ਪਰੇਸ਼ਾਨੀਆਂ ਹੌਲੀ ਹੌਲੀ ਉਹਨਾਂ ਨੇ ਦੂਰ ਕਰ ਦਿੱਤੀਆਂ ਗਈਆਂ ਨੇ। ਜਿਵੇਂ ਕਿ ਸਾਡੀ ਟਰੱਕ ਯੂਨੀਅਨ ਦੇ ਵਿੱਚ ਮਿੱਟੀ ਦਾ ਕੰਮ ਬਹੁਤ ਸਾਲਾਂ ਤੋਂ ਅਧੂਰਾ ਤੀ, ਇਹਨਾਂ ਨੇ ਉਹ ਪੂਰਾ ਕਰਵਾਇਆ ਜੀ। ਅਤੇ ਜਿਵੇਂ ਸਾਡਾ ਪੀਰ ਬਾਬੇ ਜੀ ਦੀ ਦਰਗਾਹ ਸੀ, ਉਹ ਅਧੂਰੀ ਸੀ, ਉਹਨਾਂ ਨੇ ਸਭ ਤੋਂ ਪਹਿਲਾਂ ਉਹ ਬਣਵਾਈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸਭ ਨੂੰ ਲੋਹੜੀ ਦੀ ਲੱਖ ਲੱਖ ਵਧਾਈ ਹੋਏ। ਸਾਡੇ ਧਿਆਨ ਸਿੰਘ ਟਰੱਕ ਯੂਨੀਅਨ ਦੇ ਪ੍ਰਧਾਨ, ਪਿੰਡ ਹਾਜੀਪੁਰ ਦੁੱਧਨਸਾਧਾਂ ਵਿਖੇ ਬਹੁਤ ਸੋਹਣਾ ਕੰਮ ਚੱਲ ਰਿਹਾ ਜੀ, ਬਹੁਤ ਵਧੀਆ ਠੀਕ ਠਾਕ ਹੈ। ਜਿੱਦਣ ਦੇ ਬਣੇ ਨੇ, ਮਹਾਰਾਜ ਦੀ ਕਿਰਪਾ ਨਾਲ ਇਹਨਾਂ ਦੀ ਚੜ੍ਹਦੀ ਕਲਾ, ਮਹਾਰਾਜ ਰੱਖੇ ਸੱਚੇ ਪਾਤਸ਼ਾਹ। ਬਹੁਤ ਵਧੀਆ ਕੰਮ ਹੋ ਰਿਹਾ ਜੀ। ਤੇ ਬਾਕੀ ਹਡਾਣਾ ਸਾਹਿਬ ਦਾ ਲੱਖ ਲੱਖ ਸ਼ੁਕਰ, ਜਿਨ੍ਹਾਂ ਨੇ ਸਾਰਿਆਂ ਨੂੰ ਰਲ ਮਿਲ ਕੇ ਭਾਈਚਾਰਾ, ਬਹੁਤ ਵਧੀਆ ਭਾਈਚਾਰਾ ਨਿਭਾਉਣ ਡਏ ਨੇ, ਤੇ ਇਹਨਾਂ ਨੂੰ ਵੀ, ਪ੍ਰਧਾਨ ਸਾਹਿਬ ਨੂੰ ਲੱਖ ਲੱਖ ਵਧਾਈ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ।